ਲੋਕ ਸਭਾ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਬਣ ਰਹੇ ਦੇਸ਼ ਦੇ ਅੰਦਰ ਇੰਡੀਆ ਗੱਠਜੋੜ ਨੂੰ ਪਹਿਲੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਹਾਰ ਚੰਡੀਗੜ੍ਹ ਤੋਂ ਮਿਲੀ ਆ। ਨਮੋਸ਼ੀ ਭਰੀ ਹਾਰ ਦਾ ਸਾਹਮਣਾ ਉਸ ਵੇਲੇ ਕਰਨਾ ਪਿਆ ਜਦ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਬਣੇ ਇੰਡੀਆ ਗੱਠਜੋੜ ਨੂੰ ਨਗਰ ਨਿਗਮ ਦੇ ਮੇਅਰ, ਸੀਨੀਅਰ ਮੇਅਰ ਤੇ ਡਿਪਟੀ ਮੇਅਰ ਚੋਣ ਵਾਸਤੇ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਜਿਸ ਕਰਕੇ ਬੀਜੇਪੀ ਨੇ ਹੁਣ ਤੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਪਹਿਲਾਂ ਕਹਿੰਦੇ ਸੀ ਕਿ ਇੰਡੀਆ ਗੱਠਜੋੜ ਇੱਕ ਮੌਕਾ ਪ੍ਰਸਤ ਪਾਰਟੀਆਂ ਦਾ ਇੱਕ ਗੱਠਜੋੜ ਆ। ਅਸਲ ਦੇ ਵਿੱਚ ਚੰਡੀਗੜ੍ਹ ਦੇ ਮੇਅਰ ਨੂੰ ਲੈ ਕੇ ਕਾਫੀ ਦਾਅ ਪੇਚ ਖੇਲੇ ਗਏ ਨੇ। ਇੰਡੀਆ ਗੱਠਜੋੜ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਕਾਂਗਰਸ ਤੇ ਆਮ ਆਦਮੀ ਪਾਰਟੀ ਮਿਲ ਗਈ, ਬੀਜੇਪੀ ਤੇ ਧੱਕੇਸ਼ਾਹੀ ਦੇ ਦੋਸ਼ ਲੱਗੇ ਨੇ। ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵੀ ਪਹੁੰਚਦਾ ਤੇ ਹਾਈ ਕੋਰਟ ਨੇ ਅੱਜ ਦੇ ਦਿਨ ਇਲੈਕਸ਼ਨ ਕਰਵਾਉਣ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਨੇ ਤੇ ਜਿਹੜਾ ਮੇਅਰ ਦਾ ਰਿਜ਼ਲਟ ਹੈ ਉਹਦੇ 'ਚ ਇੰਡੀਆ ਗੱਠਜੋੜ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਦੀ ਸਿੱਧੀ ਦਖਲਅੰਦਾਜ਼ੀ ਸੀ। ਪੰਜਾਬ ਪੁਲਿਸ ਵੀ ਨਗਰ ਨਿਗਮ ਦੇ ਦਫ਼ਤਰਾਂ ਦੇ ਵਿੱਚ ਧੱਕੇ ਨਾਲ ਵੜੇ ਸੀ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਓਐਸਡੀ ਤੇ ਵੀ ਇਲਜ਼ਾਮ ਲੱਗੇ ਸੀ ਕਿ ਉਹ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਕਿਸ ਹੈਸੀਅਤ ਦੇ ਨਾਲ ਵੜੇ ਨੇ। ਇੱਥੋਂ ਤੱਕ ਕਿ ਰਾਜ ਸਭਾ ਮੈਂਬਰ raghav chadha ਵੀ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਗੇੜੇ ਕੱਢਦੇ ਦਿਖਾਈ ਦਿੰਦੇ ਸੀ। ਪੰਜਾਬ ਪੁਲਿਸ ਦੀ ਸਿਕਿਉਰਿਟੀ ਵੀ ਉਹਨਾਂ ਦੇ ਨਾਲ ਘੁੰਮਦੀ ਦਿਖਾਈ ਦਿੰਦੀ ਸੀ, ਕਿਉਂਕਿ raghav chadha ਕੋਲ ਜ਼ੈਡ ਪਲੱਸ ਸਿਕਿਉਰਿਟੀ ਲਈ ਕੁਝ ਅਧਿਕਾਰੀ ਇਹ ਵੀ ਸੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਬਿਕਰਮ ਸਿੰਘ ਮਜੀਠੀਆ ਨੇ ਟਵੀਟ ਜਾਰੀ ਕਰਕੇ ਕਿਹਾ ਸੀ ਕੁਝ ਚੰਡੀਗੜ੍ਹ ਪੁਲਿਸ ਚੰਡੀਗੜ੍ਹ ਨਗਰ ਨਿਗਮ ਦੀ ਚੋਣ ਦੇ ਵਿੱਚ ਉਹ ਪੰਜਾਬ ਪੁਲਿਸ ਦੇ ਅਧਿਕਾਰੀ ਦਿਖਾਈ ਦਿੱਤੇ ਸਨ ਜਿਹੜੇ ਮੁੱਖ ਮੰਤਰੀ bhagwant mann ਦੇ ਨਾਲ ਅਟੈਚ ਨੇ। ਲੇਕਿਨ ਜਦੋਂ ਅੱਜ ਵੋਟਾਂ ਪਈਆਂ ਨੇ ਹਾਈ ਕੋਰਟ ਦੇ ਡਾਇਰੈਕਸ਼ਨਾਂ ਤੋਂ ਬਾਅਦ, ਉਹਦੇ 'ਚ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ manoj sonkar ਚੰਡੀਗੜ੍ਹ ਦੇ ਨਵੇਂ ਮੇਅਰ ਬਣ ਗਏ ਨੇ। ਉਹਨਾਂ ਨੇ ਆਪ ਤੇ ਕਾਂਗਰਸ ਗੱਠਜੋੜ ਦੇ ਉਮੀਦਵਾਰ ਨੂੰ ਚਾਰ ਵੋਟਾਂ ਨਾਲ ਹਰਾਇਆ। ਇੰਡੀਆ ਗੱਠਜੋੜ ਦਾ ਪਹਿਲਾ ਜਿਹੜਾ ਸਿੱਧਾ ਮੁਕਾਬਲਾ ਉਹ ਬੀਜੇਪੀ ਨੇ ਜਿੱਤ ਲਿਆ ਚੰਡੀਗੜ੍ਹ ਤੋਂ, ਜਿਸ ਕਰਕੇ ਇਹ ਕਾਫੀ ਚਰਚਾ ਸ਼ੁਰੂ ਹੋ ਚੁੱਕੀ ਆ। ਭਾਰਤੀ ਜਨਤਾ ਪਾਰਟੀ ਦੇ ਕੌਂਸਲਰ manoj sonkar ਚੰਡੀਗੜ੍ਹ ਦੇ ਨਵੇਂ ਮੇਅਰ ਬਣ ਗਏ। ਉਹ ਅਨੂਪ ਕੁਮਾਰ ਗੁਪਤਾ ਦੀ ਜਗ੍ਹਾ ਲੈਣਗੇ। ਉਹਨਾਂ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਜਿਹੜਾ ਗੱਠਜੋੜ ਇੰਡੀਆ ਗੱਠਜੋੜ ਦੇ ਉਮੀਦਵਾਰ ਕੁਲਦੀਪ ਸਿੰਘ ਟੀਟਾ ਨੂੰ ਚਾਰ ਵੋਟਾਂ ਦੇ ਨਾਲ ਹਰਾ ਦਿੱਤਾ। ਮੇਅਰ ਦੀ ਚੋਣ ਵਾਸਤੇ ਸੰਸਦ ਸਮੇਤ ਜਿਹੜੇ ਨੇ ਛੱਤੀ ਕੌਂਸਲਰਾਂ ਨੇ ਵੋਟ ਪਾਈ ਹੈ, ਕਿਉਂਕਿ ਇੱਥੇ ਪੈਂਤੀ ਕੌਂਸਲਰ ਨੇ ਤੇ ਇੱਕ ਸੰਸਦ ਦੀ ਵੋਟ ਪਾ ਕੇ ਛੱਤੀ ਨੇ, ਜਿਨ੍ਹਾਂ ਵਿੱਚ ਭਾਰਤੀ ਜਨਤਾ ਪਾਰਟੀ ਦੇ manoj sonkar ਨੂੰ ਸੋਲਾਂ ਵੋਟਾਂ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਨੂੰ ਜਿਹੜਾ ਕੁਲਦੀਪ ਸਿੰਘ ਟੀਟ ਆ, ਉਹਨੂੰ ਬਾਰਾਂ ਵੋਟਾਂ ਮਿਲੀਆਂ ਨੇ, ਜਦ ਕਿ ਅੱਠ ਵੋਟਾਂ ਕਾਊਂਟਿੰਗ ਵਿੱਚ ਸ਼ਾਮਲ ਨਹੀਂ ਕੀਤੀਆਂ ਗਈਆਂ। ਹਾਲਾਂ ਤੱਕ ਇਹ ਇਨਵੈਲਿਡ ਜਾਂ ਕੋਈ ਹੋਰ ਵਜ੍ਹਾ ਹਾਲੇ ਤੱਕ ਸ਼ੁਰੂਆਤੀ ਜਾਣਕਾਰੀ ਜਿਹੜੀ ਮਿਲੀ ਆ, ਉਹ ਪਤਾ ਨਹੀਂ ਚੱਲਿਆ। ਲੇਕਿਨ ਖਾਸ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਤੋਂ ਵਿਰੋਧੀ ਦਲਾਂ ਦੇ ਵਿਚਕਾਰ ਜਿਹੜਾ ਇੰਡੀਆ ਗੱਠਜੋੜ ਬਣਿਆ ਦੇਸ਼ ਦੇ ਅੰਦਰ, ਜਿਹਦੇ 'ਚ ਅਠਾਈ ਪਾਰਟੀਆਂ ਸੀ, ਉਹ ਪਹਿਲਾ ਜਿਹੜਾ ਸਿੱਧਾ ਮੁਕਾਬਲਾ ਉਹ ਚੰਡੀਗੜ੍ਹ ਤੋਂ ਹੋਇਆ, ਜਿਸ ਦੇ ਵਿੱਚ ਬੀਜੇਪੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਆ। ਫਿਲਹਾਲ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਵਿੱਚ ਕੀ ਬੀਜੇਪੀ ਦੇ ਉਮੀਦਵਾਰ ਜਿੱਤਣਗੇ, ਉਹ ਵੀ ਸਮਾਂ ਦੱਸੇਗਾ, ਕਿਉਂਕਿ ਅੱਜ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵਾਸਤੇ ਚੋਣਾਂ ਦਾ ਦਿਨ ਹੈ। ਲੇਕਿਨ ਫਿਲਹਾਲ ਮੇਅਰ ਦੀ ਜਿਹੜੀ ਕੁਰਸੀ ਆ, ਉਹ ਬੀਜੇਪੀ ਨੇ ਇੰਡੀਆ ਗੱਠਜੋੜ ਨੂੰ ਹਰਾ ਕੇ ਜਿੱਤ ਲਈ ਆ। ਹੋਰ ਤਾਜ਼ਾ ਅਪਡੇਟ ਦੇ ਨਾਲ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।